ਹਾਂਜੀ, ਤੁਸੀਂ ਵੀ ਦਿਨ ਵਿੱਚ ਦਰਜਨਾਂ ਵਾਰ Google ਦੇ ਉੱਤੇ ਸਰਚ ਕਰਦੇ ਹੋਵੋਗੇ, ਹੋ ਸਕਦਾ ਈਮੇਲ ਖੋਲ੍ਹੀ ਹੋਵੇ ਤੇ YouTube ਰਾਹੀਂ ਇਹ ਵੀਡੀਓ ਵੀ ਦੇਖ ਰਹੇ ਹੋਵੋਗੇ। ਅਗਰ ਕਿਤੇ ਆ ਜਾ ਰਹੇ ਹੋਵੋਗੇ ਤਾਂ Google map ਦਾ ਇਸਤੇਮਾਲ ਕਰ ਰਹੇ ਹੋਵੋਗੇ। ਤਾਂ ਸਭ ਤੋਂ ਵੱਡਾ ਕੁਐਸਚਨ ਇਹ ਜ਼ਰੂਰ ਆਉਂਦਾ ਗਾ ਮਨ ਦੇ ਵਿੱਚ ਕਿ ਦੁਨੀਆ ਦੀਆਂ ਸਭ ਤੋਂ ਵੱਡੀਆਂ ਕੰਪਨੀਆਂ ਦੇ ਵਿੱਚ ਇੱਕ ਹੈਗੀ ਹੈ Google, ਪਰ ਇਹ ਹਰੇਕ ਚੀਜ਼ ਮੁਫਤ ਦੇ ਵਿੱਚ ਹੀ ਦੇ ਰਹੀ ਹੈ ਤੇ ਫਿਰ ਕਿਵੇਂ ਇਹ ਸਭ ਤੋਂ ਅਮੀਰ ਕੰਪਨੀ ਹੋ ਸਕਦੀ ਆ? ਹਾਂਜੀ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਆਪਾਂ ਹਰੇਕ ਚੀਜ਼ ਕਲੀਅਰ ਕਰਾਂਗੇ। ਹਾਂਜੀ, ਹੁਣ ਕਈ ਲੋਕ ਕਹਿਣਗੇ ਕਿ ਉਹਨਾਂ ਨੂੰ ਪਤਾ ਹੈਗਾ ਕਿ ਇਹ ਐਡਾਂ ਵੇਚਦੇ ਨੇਗੇ, ਪਰ ਇਹ ਅਸਲ ਸੱਚ ਨਹੀਂ ਹੈਗਾ ਗਾ। ਇਹਦੇ ਪਿੱਛੇ ਕਾਫੀ ਜ਼ਿਆਦਾ ਵੱਡੀ ਸਕੀਮ ਚੱਲ ਰਹੀ ਹੁੰਦੀ ਹੈਗੀ ਆ ਤੇ ਮੈਂ ਉਮੀਦ ਕਰਦਾ ਕਿ ਇਹ ਵੀਡੀਓ ਐਂਡ ਤੱਕ ਜਦੋਂ ਤੁਸੀਂ ਦੇਖੋਗੇ ਤਾਂ ਕਦੇ ਵੀ ਫ੍ਰੀ ਵਾਲੀ ਚੀਜ਼ ਨੂੰ ਤੁਸੀਂ ਫ੍ਰੀ ਨਹੀਂ ਸਮਝੋਗੇ। ਚਲੋ ਜੀ, ਹੁਣ ਇੱਕ ਸੱਚਾਈ ਦਾ ਟਾਕਰਾ ਕਰਦੇ ਆਂਗੇ। ਤੁਹਾਨੂੰ ਲੱਗਦਾ ਹੈਗਾ ਕਿ ਆਪਾਂ Google ਨੂੰ ਯੂਜ਼ ਕਰਦੇ ਹਾਂ ਤੇ ਆਪਾਂ ਉਹਨਾਂ ਦੇ ਕਸਟਮਰ ਹੈਗੇ ਆ, ਮਤਲਬ ਉਹ ਆਪਾਂ ਨੂੰ ਚੀਜ਼ਾਂ ਵੇਚ ਰਹੇ ਨੇਗੇ, ਪਰ ਅਸਲ ਦੇ ਵਿੱਚ ਆਪਾਂ ਉਹਨਾਂ ਦੇ ਕਸਟਮਰ ਨਹੀਂ ਹੈਗੇ, ਉਹ ਆਪਾਂ ਨੂੰ ਹੀ ਵੇਚ ਰਹੇ ਨੇ। ਜੋ ਵੀ ਆਪਣੀ ਜਾਣਕਾਰੀ ਹੈਗੀ ਆ ਉਸ ਨੂੰ ਅੱਗੇ ਵੇਚਦੇ ਨੇ ਤੇ ਉਸ ਤੋਂ ਮੁਨਾਫਾ ਕਮਾਉਂਦੇ ਨੇਗੇ। ਹੋਰ ਵੀ ਇਸ ਚੀਜ਼ ਨੂੰ ਆਪਾਂ ਕਲੀਅਰ ਕਰਨ ਲੱਗੇ ਆਂਗੇ। ਹਾਂਜੀ, ਹੁਣ ਆਪਾਂ ਮਾਰਨਿੰਗ ਦੇ ਰੂਟੀਨ ਬਾਰੇ ਸੋਚਦੇ ਹਾਂ। ਆਪਾਂ ਸਵੇਰੇ ਉੱਠਦੇ ਆਂਗੇ, ਆਪਣਾ ਫੋਨ ਵਗੈਰਾ ਚੈੱਕ ਕਰਦੇ ਹਾਂ, ਕੋਈ ਈਮੇਲ ਆਈ ਆਪਾਂ ਉਹ ਚੈੱਕ ਕਰ ਰਹੇ ਆਂਗੇ ਤੇ ਹੋ ਸਕਦਾ ਕਿ ਆਪਾਂ ਮੌਸਮ ਬਾਰੇ ਪੁੱਛ ਰਹੇ ਹੋਈਏ ਕਿ ਅੱਜ ਮੌਸਮ ਕਿਵੇਂ ਰਹੂਗਾ। ਉਸ ਤੋਂ ਬਾਅਦ ਫਿਰ ਆਪਾਂ ਕੰਮ ਵਗੈਰਾ ਤੇ ਜਾਂਦੇ ਹਾਂ, ਕਿੱਥੇ ਜਾ ਰਹੇ ਆਂਗੇ ਤੇ ਕਿਹੜਾ ਵਹੀਕਲ ਵਗੈਰਾ ਯੂਜ਼ ਕਰ ਰਹੇ ਆਂਗੇ, ਉਹ ਵੀ ਸਾਰਾ ਕੁਝ ਰਿਕਾਰਡ ਹੋ ਰਿਹਾ ਹੁੰਦਾ ਗਾ। Google ਡਾਕੂਮੈਂਟ ਦੇ ਵਿੱਚ ਆਪਾਂ ਕੋਈ ਚੀਜ਼ ਪੜ੍ਹ ਰਹੇ ਹੈਗੇ, ਉਹ ਵੀ ਰਿਕਾਰਡ ਹੋ ਰਹੀ ਆ ਤੇ ਲੰਚ ਵਗੈਰਾ ਕਰਦੇ ਟਾਈਮ ਆਪਾਂ ਮੰਨ ਲਓ ਕਿ YouTube ਦੇ ਉੱਪਰ ਕੁਝ ਸਰਚ ਕੀਤਾ, ਉਹ ਵੀ ਰਿਕਾਰਡ ਹੋ ਰਿਹਾ ਹੈਗਾ ਗਾ ਤੇ ਆਪਾਂ YouTube ਦੇ ਉੱਪਰ ਵੀਡੀਓ ਦੇਖ ਕੇ ਰਿਲੈਕਸ ਵੀ ਕਰਦੇ ਹਾਂ। ਤਾਂ ਤੁਸੀਂ ਕੁਝ ਨੋਟਿਸ ਕੀਤਾ ਕਿ Google ਸਿਰਫ ਤੁਹਾਡੀ ਜ਼ਿੰਦਗੀ ਦੇ ਇੱਕ ਪਾਰਟ ਹੀ ਨਹੀਂ ਹੈਗਾ, ਹਾਲਾਂਕਿ ਉਹ ਇੱਕ ਜ਼ਿੰਦਗੀ ਹੀ ਬਣ ਚੁੱਕਾ ਹੈਗਾ ਗਾ। ਇਹ ਹਰੇਕ ਜਗ੍ਹਾ ਤੇ ਉੱਤੇ ਹੈਗਾ ਗਾ, ਇਸ ਨੂੰ ਪਤਾ ਚੱਲ ਰਿਹਾ ਹੈਗਾ ਤੁਸੀਂ ਕਿਹੜੀ ਚੀਜ਼ ਸਰਚ ਕਰ ਰਹੇ ਹੋਗੇ ਤੇ ਕਿਹੜੇ ਕਿਹੜੀਆਂ ਥਾਵਾਂ ਤੇ ਜਾ ਰਹੇ ਹੋ। ਫੋਰ ਐਗਜ਼ਾਮਪਲ, ਤੁਸੀਂ ਕੋਈ ਮੂਵੀ ਵਗੈਰਾ ਦੇਖਣ ਜਾ ਰਹੇ ਹੋ ਸਿਨੇਮਾ ਦੇ ਉੱਪਰ, ਤਾਂ ਉਸ ਤੋਂ ਬਾਅਦ ਉਸ ਦੇ ਕੋਲ ਇਹ ਸਿਗਨਲ ਚਲਾ ਜਾਂਦਾ ਹੈਗਾ ਕਿ ਤੁਸੀਂ ਮੂਵੀ ਦੇਖਣਾ ਪਸੰਦ ਕਰਦੇ ਹੈਗੇ ਹੋਗੇ, ਤੁਸੀਂ ਕੋਈ ਫੋਟੋ ਵਗੈਰਾ ਪਾਉਣੇ ਹੈਗੇ ਹੋਗੇ, ਕਿਤੇ ਅਪਲੋਡ ਕਰਦੇ ਹੈਗੇ ਹੋ ਜਾਂ ਸਟੇਟਸ ਪਾਉਣੇ ਹੈਗੇ ਹੋ WhatsApp ਦੇ ਉੱਪਰ, ਤਾਂ ਇਹ ਚੀਜ਼ਾਂ ਸਾਰੀਆਂ ਰਿਕਾਰਡ ਹੋ ਰਹੀਆਂ ਨੇਗੀਆਂ ਤੇ ਇਹਨਾਂ ਨੂੰ ਪਤਾ ਲੱਗ ਜਾਂਦਾ ਗਾ ਕਿ ਤੁਸੀਂ ਕਿਹੜੀ ਚੀਜ਼ ਕਰ ਰਹੇ ਹੋਵੋਗੇ ਤੇ ਇਹ ਚੀਜ਼ ਨੂੰ ਹੀ ਇਹ ਅੱਗੇ ਇਸਤੇਮਾਲ ਕਰਦੇ ਨੇਗੇ। ਕਿਵੇਂ ਇਸਤੇਮਾਲ ਕਰਦੇ ਨੇਗੇ, ਇਹ ਮੈਂ ਹੁਣ ਦੱਸਣ ਲੱਗਿਆ ਗਾ ਤੁਹਾਨੂੰ। ਹਾਂਜੀ, ਉਂਝ ਕਿਹਾ ਜਾਂਦਾ ਕਿ ਤੁਸੀਂ ਆਪਣਾ ਭਵਿੱਖ ਨਹੀਂ ਦੱਸ ਸਕਦੇ, ਪਰ ਹੈਰਾਨੀ ਦੀ ਗੱਲ ਇਹ ਆ ਕਿ Google ਨੂੰ ਤੁਹਾਡਾ ਭਵਿੱਖ ਵੀ ਪਤਾ ਹੈਗਾ ਗਾ। ਤੁਸੀਂ ਸਰਚ ਕਰ ਰਹੇ ਹੋ, ਮੰਨ ਲਓ ਕਿ ਤੁਸੀਂ ਬੂਟ ਵਗੈਰਾ ਸਰਚ ਕੀਤੇ ਨੇ ਪਰ ਤੁਸੀਂ ਬਾਏ ਨਹੀਂ ਕਰਨਾ ਚਾਹੁੰਦੇ, ਤਾਂ ਇਸ ਤਰ੍ਹਾਂ ਚੀਜ਼ਾਂ ਕਰ ਦਿੰਦਾ ਕਿ ਤੁਹਾਨੂੰ ਐਡਾਂ ਵੀ ਉਸੇ ਹਿਸਾਬ ਨਾਲ ਆਉਣ ਲੱਗ ਜਾਂਦੀਆਂ ਨੇ ਕਿ ਅਗਰ ਤੁਸੀਂ ਬਾਏ ਨਹੀਂ ਵੀ ਕਰਨਾ ਫਿਰ ਵੀ ਕਿਵੇਂ ਨਾ ਕਿਵੇਂ ਤੁਹਾਡਾ ਮਨ ਕਰਨ ਲਗਾ ਦਿੰਦਾ ਤੇ ਐਂਡ ਦੇ ਉੱਤੇ ਆ ਕੇ ਤੁਸੀਂ ਉਹ ਚੀਜ਼ ਖਰੀਦਣਾ ਦੇ ਲਈ ਮਜਬੂਰ ਹੋ ਜਾਂਦੇ ਹੋ। ਤਾਂ ਇਸ ਦਾ ਮਤਲਬ ਹੈ ਕਿ ਇਹ ਡਿਸਾਈਡ ਕਰ ਰਿਹਾ ਹੈਗਾ ਗਾ। ਹੋ ਸਕਦਾ ਕਿ ਤੁਹਾਡੇ ਮਨ ਦੇ ਵਿੱਚ ਆਇਆ ਹੋਵੇ ਕਿ ਆਹ ਵਾਲੇ ਕੱਪੜੇ ਲੈਣੇ ਨੇਗੇ, ਪਰ ਜਸਟ ਮਨ ਦੇ ਵਿੱਚ ਹੀ ਆਇਆ ਹੋਵੇ, ਤੁਹਾਡਾ ਕੋਈ ਇਰਾਦਾ ਨਾ ਹੋਵੇ, ਪਰ ਇੱਕ ਵਾਰੀ ਤੁਸੀਂ ਸਰਚ ਕਰ ਲਿਆ ਤਾਂ ਤੁਹਾਨੂੰ ਇਹ ਵਾਰ-ਵਾਰ ਉਹ ਚੀਜ਼ਾਂ ਦਿਖਾਉਂਦਾ ਹੈਗਾ। ਤੁਸੀਂ ਫੇਸਬੁੱਕ 'ਤੇ ਜਾਂਦੇ ਹੋ, ਉੱਥੇ ਵੀ ਐਡ ਆਉਂਦੀ ਹੈਗੀ ਆ, YouTube ਦੇ ਉੱਤੇ ਜਾਂਦੇ ਹੋ, ਉੱਥੇ ਵੀ ਐਡ ਆਉਂਦੀ ਹੈਗੀ। ਤਾਂ ਇੱਕ ਤਰ੍ਹਾਂ ਨਾਲ ਇਹ ਤੁਹਾਨੂੰ ਮਜਬੂਰ ਕਰ ਦੇਗਾ ਉਹ ਚੀਜ਼ ਵਾਰ-ਵਾਰ ਦਿਖਾ ਕੇ, ਅਤੇ ਤੁਸੀਂ ਪੈਸੇ ਖਰਚਣ ਲਈ ਮਜਬੂਰ ਹੋ ਜਾਂਦੇ ਹੋਗੇ। ਇਸ ਤਰ੍ਹਾਂ ਇਹ ਆਪਣੇ ਦਿਮਾਗ ਨਾਲ ਖੇਡਦਾ ਹੈਗਾ ਅਤੇ ਜਾਣਕਾਰੀ ਇਹਦੇ ਕੋਲ ਸਾਰੀ ਦੀ ਸਾਰੀ ਹੁੰਦੀ ਹੈਗੀ ਆਪਣੇ ਬਾਰੇ। ਈਵਨ ਕਿ ਇੰਨੀ ਜਾਣਕਾਰੀ ਹੁੰਦੀ ਹੈ ਕਿ ਆਪਾਂ ਖੁਦ ਭੁੱਲ ਜਾਂਦੇ ਹਾਂ ਕਿ ਆਪਣੇ ਇੰਟਰਸਟ ਕੀ ਨੇਗੇ, ਕੀ ਆਪਾਂ ਖਰੀਦਣਾ ਹੈਗਾ, ਪਰ ਇਹਨਾਂ ਨੂੰ ਸਭ ਯਾਦ ਰਹਿੰਦਾ, ਹਰੇਕ ਚੀਜ਼ ਟਰੈਕ ਕਰਦਾ। ਹਾਂਜੀ, ਹੁਣ ਹੋਰ ਡੂੰਘਾਈ ਦੇ ਵਿੱਚ ਜਾਈਏ ਤਾਂ ਗੱਲ ਕਰਦੇ ਹਾਂ Google ਦੀ ਪੇਰੈਂਟ ਕੰਪਨੀ ਅਲਫਾਬੈਟ ਦੀ। ਤਾਂ ਉਹਦੇ ਵਿੱਚ ਕੀ ਹੈ, ਉਹਨੇ 300 ਬਿਲੀਅਨ ਡਾਲਰ ਕਮਾਏ 2023 ਦੇ ਵਿੱਚ। ਤਾਂ 80%, ਮਤਲਬ ਹਰੇਕ 100 ਡਾਲਰ ਪਿੱਛੇ 80 ਡਾਲਰ ਉਹਨਾਂ ਨੇ ਮਸ਼ਹੂਰੀ ਕਰਕੇ ਐਡਵਰਟਾਈਜ਼ਮੈਂਟ ਤੋਂ ਕਮਾਏ ਨੇਗੇ। ਅਤੇ ਹੁਣ ਇਹਦੀ ਇਹ ਖਾਸੀਅਤ ਦੇਖੋ ਕਿ ਕੋਈ ਆਪਾਂ ਬਿਲਬੋਰਡ ਦੇਖਦੇ ਹਾਂ, ਉੱਪਰ ਲੱਗਿਆ ਹੁੰਦਾ ਗਾ ਕੋਈ ਬੈਨਰ ਵਗੈਰਾ, ਤਾਂ ਉਹ ਲਗਾਇਆ ਹੁੰਦਾ ਕਿ ਕੋਈ ਵੀ ਲੋਕ ਉਹਨੂੰ ਦੇਖੇਗੇ, ਮਤਲਬ ਆਸੇ-ਪਾਸੇ ਕੋਈ ਲੋਕ ਜਾ ਰਹੇ ਨੇਗੇ ਹਜ਼ਾਰਾਂ, ਤਾਂ ਹੋ ਸਕਦਾ ਕਿ ਉਹਨੂੰ ਦੇਖ ਕੇ ਉਹ ਐਡਵਰਟਾਈਜ਼ਮੈਂਟ ਨੂੰ ਯਾਦ ਰੱਖਣ ਅਤੇ ਉਹ ਚੀਜ਼ ਨੂੰ ਸ਼ਾਇਦ ਬਾਏ ਕਰ ਲੈਣ। ਤਾਂ ਇਹ ਤੁੱਕਾ ਹੁੰਦਾ ਗਾ ਕਿ ਚਲੋ 1000 ਲੋਕਾਂ ਨੇ ਦੇਖਿਆ ਤਾਂ ਹੋ ਸਕਦਾ 5-10 ਬਾਏ ਕਰ ਲੈਣ ਜਾਂ ਨਾ ਵੀ ਕਰਨ। ਪਰ Google ਜਿਹੜਾ ਹੈਗਾ ਉਹ ਇਸ ਤਰ੍ਹਾਂ ਤੁੱਕੇ ਨਹੀਂ ਲਗਾਉਂਦਾ ਹੈਗਾ, ਉਹਨੂੰ ਸਾਰਾ ਕੁਛ ਪਤਾ ਹੁੰਦਾ ਗਾ। ਇਹ ਜਿਹੜੀਆਂ ਐਡਾਂ ਇਹਦੇ ਉੱਪਰ ਰੱਖਦੇ ਨੇਗੇ, ਤਾਂ ਮੰਨ ਲਓ ਕਿ ਕੋਈ ਰਨਿੰਗ ਸ਼ੂ ਵਾਲੀ ਕੋਈ ਕੰਪਨੀ ਹੈਗੀ ਆ, ਉਹ Google ਨੂੰ ਪੇ ਕਰਦੀ ਹੈਗੀ ਕਿ ਹਾਂਜੀ ਸਾਡੀ ਐਡ ਚਲਾਓ, ਅਤੇ ਉਹ ਐਵੇਂ ਹੀ ਨਹੀਂ ਐਡ ਚਲਾਉਂਦੇ ਹੈਗੇ। ਉਹਨਾਂ ਨੂੰ ਕੀ ਹੁੰਦਾ, ਹਰੇਕ ਚੀਜ਼ ਪਤਾ ਹੁੰਦੀ ਹੈਗੀ। ਅਤੇ ਮੰਨ ਲਓ ਕਿ ਕੋਈ ਬੰਦਾ ਸਰਚ ਕਰ ਰਿਹਾ ਹੈਗਾ best running shoes for marathon training, ਉਹਨੇ ਉਹ ਸਰਚ ਕੀਤਾ ਤਾਂ ਉਸ ਤੋਂ ਬਾਅਦ ਉਹਨੇ ਵੀਡੀਓ ਦੇਖੀ, ਤਾਂ ਵੀਡੀਓ ਦੇ ਵਿੱਚ ਉੱਥੇ ਜਾ ਕੇ ਉਹ ਪੁਆਇੰਟ ਦੇ ਉੱਤੇ ਜਾ ਕੇ ਜਿੱਥੇ ਉਹਨਾਂ ਨੂੰ ਪਤਾ ਹੈਗਾ ਵੀ ਲੋਕ ਸਪੈਸ਼ਲੀ YouTube ਦੇ ਉੱਪਰ ਜਾਂ Google ਦੇ ਉੱਪਰ ਆਏ ਨੇਗੇ ਸ਼ੂ ਨੂੰ ਦੇਖਣ ਦੇ ਲਈ ਵੀ ਕਿਹੜੇ ਬਾਏ ਕਰੀਏ, ਅਤੇ ਉੱਥੇ ਐਡ ਲਗਾਉਂਦੇ ਨੇਗੇ। ਤਾਂ ਇਸ ਤੋਂ ਪਤਾ ਲੱਗਦਾ ਕਿ ਕਿੰਨਾ ਜ਼ਿਆਦਾ ਉਹ ਟਾਰਗੇਟ ਕਰਕੇ ਚੱਲ ਰਹੇ ਹੁੰਦੇ ਨੇਗੇ। ਇਸੇ ਕਰਕੇ ਹੀ Google ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਹੈਗਾ ਗਾ ਅਤੇ ਕੰਪਨੀਆਂ ਦਾ ਇਹ ਫੇਵਰੇਟ ਵੀ ਹੈਗਾ, ਅਤੇ ਇਹਨੂੰ ਕਾਫੀ ਜ਼ਿਆਦਾ ਕੰਪਨੀਆਂ ਪੈਸੇ ਵੀ ਦਿੰਦੀਆਂ ਨੇ ਕਿ ਤੁਸੀਂ ਸਾਡੀ ਐਡ ਚਲਾਓ, ਕਿਉਂਕਿ ਇਹ ਐਡਾਂ ਸਿਰਫ ਐਵੇਂ ਇੱਧਰ ਉੱਧਰ ਸਿੱਟ ਨਹੀਂ ਰਹੇ ਹੈਗੇ ਕਿ ਚਲੋ ਉਹਦੇ 'ਤੇ ਚਲਾ ਦਿੰਦੇ ਹਾਂ ਜਾਂ ਉਹਦੇ 'ਤੇ। ਮੰਨ ਲਓ ਕਿ ਸ਼ੂ ਵਾਲੀ ਐਡ ਕਿਸੇ ਪੋਡਕਾਸਟ ਦੇ ਉੱਪਰ ਕੋਈ ਹੈਗਾ ਹੈ ਨਾ ਵੀ ਨੌਲੇਜ ਵਾਲਾ ਪੋਡਕਾਸਟ, ਜਿਹਦੇ ਵਿੱਚ ਆਪਾਂ ਕੋਈ ਦੁਨਿਆਵੀ ਗੱਲਾਂ ਕਰ ਰਹੇ ਹਾਂ ਜਾਂ ਕਿਵੇਂ, ਉੱਥੇ ਸ਼ੂ ਵਾਲੀ ਐਡ ਚਲਾ ਦੇਣਗੇ ਤਾਂ ਉਹਦਾ ਕੋਈ ਤੁੱਕ ਨਹੀਂ ਬਣਦੀ। ਤਾਂ ਇਹ ਕਾਫੀ ਜ਼ਿਆਦਾ ਟਾਰਗੇਟ ਕਰਕੇ, ਜਿਵੇਂ ਕਹਿੰਦੇ ਆ ਕਿ ਪੂਰਾ ਨਿਸ਼ਾਨਾ ਲਗਾ ਕੇ ਜਿਹੜੀ ਜਗ੍ਹਾ 'ਤੇ ਬੰਦਾ ਪੂਰਾ ਸਰਚ ਕਰ ਰਿਹਾ ਹੁੰਦਾ ਡੂੰਘਾਈ ਦੇ ਵਿੱਚ, ਉਸ ਦਾ ਮੂਡ ਵੀ ਉਹ ਦੇਖ ਲੈਂਦਾ ਕਿ ਇਹ ਬਾਏ ਕਰਨਾ ਚਾਹੁੰਦਾ ਗਾ, ਉਸ ਪੁਆਇੰਟ ਦੇ ਉੱਤੇ ਜਾ ਕੇ ਉਹ ਐਡ ਲਗਾਉਂਦਾ ਹੈਗਾ। ਤਾਂ ਹੀ ਕਿਹਾ ਜਾਂਦਾ ਗਾ ਕਿ ਜੋ ਵੱਡੀਆਂ ਕੰਪਨੀਆਂ ਹੁੰਦੀਆਂ ਨੇਗੀਆਂ, ਉਹ ਜਦੋਂ ਪੈਸਾ ਦਿੰਦੀਆਂ ਨੇ YouTube ਨੂੰ, ਤਾਂ ਉਹਨਾਂ ਨੂੰ ਆਈਡੀਆ ਹੁੰਦਾ ਗਾ ਕਿ ਹਾਂ ਅਗਰ 100 ਜਣਿਆਂ ਕੋਲ ਐਡ ਪਹੁੰਚਾਏਗਾ ਇਹ Google, ਤਾਂ ਉਹ 100 ਦੇ ਵਿੱਚੋਂ ਉਹਨਾਂ ਦੇ 30-40 ਜਣੇ ਬਾਏ ਕਰ ਸਕਦੇ ਨੇ ਜਾਂ 20 ਜਣੇ ਬਾਏ ਕਰ ਸਕਦੇ ਨੇ। ਉਹਨਾਂ ਨੂੰ ਪਹਿਲਾਂ ਹੀ ਉਸ ਚੀਜ਼ ਦਾ ਆਈਡੀਆ ਹੁੰਦਾ, ਕਿਉਂਕਿ ਕਾਫੀ ਜ਼ਿਆਦਾ ਜਾਣਕਾਰੀ ਕਸਟਮਰਾਂ ਦੀ ਇਹਨਾਂ ਦੇ ਕੋਲ ਆਲਰੇਡੀ ਹੁੰਦੀ ਹੈਗੀ ਆ। ਜੋ ਆਪਾਂ ਨੂੰ ਲੱਗਦਾ ਹੈਗਾ ਕਿ ਆਪਾਂ ਨੂੰ ਇਹ ਫ੍ਰੀ ਚੀਜ਼ਾਂ ਦੇ ਰਹੇ ਨੇਗੇ, ਫ੍ਰੀ ਦੇ ਵਿੱਚ ਆਪਾਂ Google ਯੂਜ਼ ਕਰਦੇ ਹਾਂ, YouTube use ਕਰਦੇ ਹਾਂ, ਅਸਲ ਵਿੱਚ ਉਹ ਫ੍ਰੀ ਨਹੀਂ ਹੈਗਾ। ਉਹਦੀ ਜਿਹੜੀ ਨੌਲੇਜ ਹੈਗੀ ਆਪਣੇ ਬਾਰੇ ਵੀ ਆਪਾਂ ਕਿਹੜੀ ਚੀਜ਼ ਦੇਖਦੇ ਹਾਂ, ਕਿਹੜੀ ਚੀਜ਼ ਕਰਦੇ ਹਾਂ, ਉਹ ਚੀਜ਼ ਇਹ ਆਪਣੇ ਤੋਂ ਖਰੀਦ ਰਹੇ ਹੁੰਦੇ ਨੇਗੇ। ਹਾਂਜੀ, ਹੁਣ ਗੱਲ ਕਰਦੇ ਹਾਂ ਕਿ ਦੂਸਰਾ ਤਰੀਕਾ ਕੀ ਹੈਗਾ ਐਡ ਤੋਂ ਬਿਨਾਂ। ਤਾਂ Google Play Store ਬਾਰੇ ਤਾਂ ਤੁਸੀਂ ਸੁਣਿਆ ਹੀ ਹੋਵੇਗਾ। ਕੋਈ ਵੀ ਐਪ, ਜਿਵੇਂ ਪਹਿਲਾਂ TikTok ਹੁੰਦੀ ਸੀ, ਡਾਊਨਲੋਡ ਕਰਦੇ ਸੀਗੇ, WhatsApp ਹੋ ਗਈ ਜਾਂ ਕੋਈ ਹੋਰ ਐਪ ਹੋ ਗਈ ਛੋਟੀ ਮੋਟੀ, ਤਾਂ ਉਹ ਚੀਜ਼ ਤੁਸੀਂ ਡਾਊਨਲੋਡ ਕਰਦੇ, ਉਹ ਵੀ Google Play Store ਦੇ ਉੱਪਰ ਹੁੰਦੀ ਹੈਗੀ ਆ। ਤੇ 15 ਤੋਂ 30% ਇਹ ਉੱਥੋਂ ਮੁਨਾਫਾ ਕਰ ਲੈਂਦੇ ਨੇਗੇ ਐਪਾਂ ਦੇ ਉੱਪਰੋਂ। ਤਾਂ ਉੱਥੇ ਮਤਲਬ ਕਿ ਅਗਰ $100 ਬਣਦਾ ਹੈਗਾ ਤਾਂ 15 ਤੋਂ $30 ਇਹ ਜਸਟ ਡਾਊਨਲੋਡ ਕਰਾਉਣ ਦੇ ਹੀ ਲੈ ਲੈਂਦੇ ਨੇ, ਤੇ ਇੱਥੋਂ ਵੀ ਮੁਨਾਫਾ ਹੁੰਦਾ ਹੈਗਾ ਗਾ। ਇਸ ਤੋਂ ਇਲਾਵਾ ਜਿਵੇਂ YouTube ਦੇ ਉੱਪਰ ਅੱਜ ਕੱਲ੍ਹ ਕਹਿੰਦੇ ਨੇ ਕਿ ਤੁਸੀਂ ਇੰਨੇ ਕੁ ਰੁਪਏ ਜਾਂ ਡਾਲਰ ਪੇ ਕਰੋ ਤੇ ਤੁਹਾਨੂੰ ਕੋਈ ਐਡ ਵਗੈਰਾ ਨਹੀਂ ਸ਼ੋ ਹੋਊਗੀ, ਤਾਂ ਉਵੇਂ YouTube premium ਤੋਂ ਵੀ ਇਹ ਕਾਫੀ ਮੁਨਾਫਾ ਕਰਦੇ ਨੇਗੇ। ਬਾਕੀ ਸਟੋਰੇਜ ਵਗੈਰਾ ਚਲੀ ਜਾਂਦੀ ਹੈਗੀ, ਉਹਨੂੰ ਵਧਾਉਣ ਲਈ ਉਹ ਵੀ ਕਰਦੇ ਨੇ। ਆਪਣੇ ਇਹਨਾਂ ਦੇ ਪਿਕਸਲ ਫੋਨਸ ਵੀ ਹੈਗੇ ਨੇਗੇ, ਉਹਨਾਂ ਨੂੰ ਵੀ ਵੇਚਦੇ ਨੇ। ਇਸ ਦਾ ਮਤਲਬ ਇਹ ਨਹੀਂ ਹੈਗਾ ਸਿਰਫ ਐਡਵਰਟਾਈਜ਼ਮੈਂਟ ਹੀ ਯੂਜ਼ ਕਰਦੇ ਨੇ ਜਾਂ ਫਿਰ ਆਪਣੀ ਸਾਰੀ ਜਿਹੜੀ ਪਰਸਨਲ ਜਾਣਕਾਰੀ ਹੁੰਦੀ ਹੈ ਉਹਨੂੰ ਅੱਗੇ ਵੇਚ ਕੇ ਮੁਨਾਫਾ ਕਮਾਉਂਦੇ ਨੇ। ਹਾਂ, ਉਹ ਮੇਨ ਹੈਗਾ ਗਾ, ਬਟ ਉਸ ਤੋਂ ਇਲਾਵਾ ਇਹ ਚੀਜ਼ਾਂ ਵੀ ਯੂਜ਼ ਕਰਦੇ ਨੇਗੇ। ਤੇ ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤਾਂ ਸਭ ਤੋਂ ਹੈਰਾਨੀਜਨਕ ਗੱਲ ਇਹ ਹੈਗੀ ਹੈ ਕਿ Google ਜਿਹੜਾ ਹੈਗਾ ਗਾ, ਉਹਨੇ ਅਰਾਊਂਡ $20 ਬਿਲੀਅਨ ਦਿੱਤਾ ਹੋਇਆ ਹੈਗਾ ਐਪਲ ਨੂੰ। ਐਪਲ ਨੂੰ $20 ਬਿਲੀਅਨ ਦਿੱਤਾ ਹੈਗਾ ਇਹ ਚੀਜ਼ ਲਈ ਕਿ ਜਦੋਂ ਵੀ ਤੁਸੀਂ ਆਪਣੇ ਐਪਲ ਦੇ ਫੋਨ ਹੈਗੇ ਨੇਗੇ ਤਾਂ ਉਹ 'ਚ ਜਿਹੜਾ ਮੇਨ ਸਰਚ ਇੰਜਨ ਹੈਗਾ ਗਾ, ਉਹ ਤੁਸੀਂ Google ਰੱਖਣਾ ਹੈਗਾ। ਤਾਂ ਅਗਰ ਇਹ ਪੈਸੇ ਨਹੀਂ ਦਿੰਦੇ ਹੈਗੇ ਤਾਂ ਹੋ ਸਕਦਾ ਕਿ ਉਹ ਮੇਨ ਸਰਚ ਇੰਜਨ ਕੋਈ ਵੀ ਨਾ ਰੱਖਣ ਤੇ ਆਪਣੀ ਚੋਇਸ ਹੋਵੇ ਕਿ ਆਪਾਂ ਕਿਹੜਾ ਯੂਜ਼ ਕਰਨਾ। ਜਿਵੇਂ ਦੋ ਤਿੰਨ ਮੇਨ ਹੈਗੇ ਨੇਗੇ ਤਾਂ ਕੋਈ ਵੀ ਆਪਾਂ ਕਰ ਸਕਦੇ ਹਾਂ, ਪਰ ਇਹ ਟਰਾਈ ਕਰਦੇ ਨੇ ਕਿ Google ਹੀ ਰੱਖਿਆ ਜਾਵੇ, ਕਿਉਂਕਿ ਇਸ ਚੀਜ਼ ਦੇ ਵੀ Google Apple ਨੂੰ ਪੇ ਕਰਦਾ ਹੈਗਾ ਗਾ। ਅਰਾਊਂਡ $20 ਬਿਲੀਅਨ ਉਹਨਾਂ ਨੇ ਪੇ ਕੀਤੇ ਨੇਗੇ ਤਾਂ ਜੋ ਐਜ਼ ਅ ਡਿਫਾਲਟ ਉੱਥੇ Google ਨੂੰ ਰੱਖਿਆ ਜਾ ਸਕੇ। ਹਾਂਜੀ, ਹੁਣ ਤੁਹਾਡੇ ਦਿਮਾਗ ਦੇ ਵਿੱਚ ਵੀ ਇਹ ਚੀਜ਼ ਆਉਂਦੀ ਹੋਊਗੀ ਕਿ ਆਪਾਂ Google ਹੀ ਕਿਉਂ ਯੂਜ਼ ਕਰੀ ਜਾਂਦੇ ਹਾਂ, ਕਿਉਂ ਉਹਨਾਂ ਦੀਆਂ ਐਪਾਂ ਜਾਂ ਪ੍ਰੋਡਕਟ ਯੂਜ਼ ਕਰੀ ਜਾਂਦੇ ਹੈਗੇ, ਕੋਈ ਹੋਰ ਕੰਪਨੀ ਕਿਉਂ ਨਹੀਂ ਅੱਗੇ ਆਪ ਆਉਂਦੀ ਹੈਗੀ। ਤੇ ਇਹਦਾ ਸਭ ਤੋਂ ਵੱਡਾ ਕਾਰਨ ਇਹ ਹੈਗਾ ਗਾ ਕਿ ਇਹ ਇੱਕ ਲੂਪ ਦੇ ਵਿੱਚ ਕੰਪਨੀਆਂ ਨੂੰ ਫਸਾ ਦਿੰਦਾ ਹੈਗਾ ਗਾ। ਮੰਨ ਲਓ Google ਨੂੰ ਕਿਸੇ ਨੇ ਪਿੱਛੇ ਛੱਡਣਾ ਹੈਗਾ ਤਾਂ ਉਹਨੂੰ ਚਾਹੀਦਾ ਡਾਟਾ, ਲੋਕਾਂ ਦੀ ਪਰਸਨਲ ਜਾਣਕਾਰੀ, ਕੀ ਸਰਚ ਕਰ ਰਹੇ ਨੇਗੇ। ਤਾਂ ਹੁਣ ਇਹ ਡਾਟਾ ਉਦੋਂ ਹੀ ਆਊਗਾ ਜਦੋਂ ਉਹਨਾਂ ਦਾ ਜੋ ਵੀ ਨਵੀਂ ਮਤਲਬ ਕੰਪਨੀ ਲੈ ਕੇ ਆਉਂਦੇ ਨੇ ਸਰਚ ਇੰਜਨ ਦੀ, ਤੇ ਉਹਨੂੰ ਲਾਂਚ ਕਰਦੇ ਨੇਗੇ ਤੇ ਉੱਥੇ ਲੋਕੀ ਉਹਨੂੰ ਯੂਜ਼ ਕਰਦੇ ਨੇਗੇ। ਤੇ ਯੂਜ਼ ਤਾਂ ਲੋਕੀ ਹੁਣ ਕਰਨ ਨਹੀਂ ਵਾਲੇ ਹੈਗੇ, ਕਿਉਂਕਿ ਉਹਨਾਂ ਨੂੰ ਆਦਤ ਪੈ ਚੁੱਕੀ ਹੈਗੀ Google ਦੀ, ਤਾਂ Google ਨੂੰ ਹੀ ਯੂਜ਼ ਕਰ ਰਹੇ ਨੇ। ਤਾਂ ਉਹ ਜਾਣਕਾਰੀ ਨਹੀਂ ਮਿਲ ਪਾ ਰਹੀ ਨਵੀਂ ਕੰਪਨੀ ਨੂੰ, ਤੇ ਉਹ ਉਸੇ ਇੱਕ ਸਰਕਲ ਦੇ ਵਿੱਚ, ਜਿਹਨੂੰ ਆਪਾਂ ਲੂਪ ਕਹਿ ਦਿੰਦੇ, ਉਹਦੇ ਵਿੱਚ ਹੀ ਘੁੰਮੀ ਜਾਂਦੇ ਨੇਗੇ।
ਜਿਵੇਂ ਕਿਹਾ ਜਾਂਦਾ ਕਿ ਅਮੀਰ ਹੋਣ ਲਈ ਪਹਿਲਾਂ ਸਟਾਰਟਿੰਗ ਦੇ ਵਿੱਚ ਕੁਝ ਪੈਸੇ ਦੀ ਲੋੜ ਹੁੰਦੀ ਹੈਗੀ ਆ, ਤਾਂ ਉਹ ਪੈਸਾ ਹੀ ਨਹੀਂ ਜਦ ਆ ਰਿਹਾ ਹੈਗਾ ਤਾਂ ਫਿਰ ਉਹ ਕਿਸ ਤਰ੍ਹਾਂ ਅਮੀਰ ਹੋ ਸਕਦਾ। ਸੇਮ ਚੀਜ਼ ਇਹਦੇ ਨਾਲ ਵੀ ਹੋ ਰਹੀ ਆ। Google ਕਾਫੀ ਵੱਡਾ ਹੈਗਾ ਤੇ ਪਹਿਲਾਂ ਤੋਂ ਸਟਾਰਟ ਕੀਤਾ ਹੋਇਆ ਹੈਗਾ ਗਾ ਤੇ ਡਾਟਾ ਵੀ ਕਾਫੀ ਜ਼ਿਆਦਾ ਹੈਗਾ। ਹੁਣ ਨਵੀਂ ਕੰਪਨੀ ਕੋਲੇ ਡਾਟਾ ਨਹੀਂ ਹੈਗਾ, ਤਾਂ ਇਸ ਕਰਕੇ ਉਹ ਇਹਦਾ ਕੰਪੀਟੀਸ਼ਨ ਦੇ ਵਿੱਚ ਨਹੀਂ ਆ ਪਾ ਰਹੀ ਹੈਗੀ। ਤੇ ਦੂਜੀ ਗੱਲ ਹੈਗੀ ਹੈ ਇਨਫਰਾਸਟ੍ਰਕਚਰ ਦੀ, ਜਿਹੜਾ ਬੁਨਿਆਦੀ ਢਾਂਚਾ ਹੈਗਾ ਗਾ, ਤੇ ਇਹਨੇ ਵੱਡੇ ਵੱਡੇ ਡਾਟਾ ਸੈਂਟਰ ਹੈਗੇ ਨੇ ਜਿੱਥੇ ਸਾਰੀਆਂ ਚੀਜ਼ਾਂ ਰਿਕਾਰਡ ਹੋਈਆਂ ਹੋਈਆਂ ਨੇ, ਇਵਨ ਕਿ ਸਮੁੰਦਰ ਦੇ ਵਿੱਚ ਵੀ ਕੇਬਲਸ ਪਾਈਆਂ ਹੋਈਆਂ ਨੇ ਇਹਨਾਂ ਨੇ। ਟੈਕਨੀਕਲ ਸਿਸਟਮ ਬਹੁਤ ਤਕੜਾ ਹੈਗਾ, ਕਿਉਂਕਿ ਇਹਨਾਂ ਨੇ ਬਿਲੀਅਨਸ ਆਫ ਡਾਲਰ ਇਹ ਪੁਰਾਣੇ ਕਈ ਸਾਲਾਂ ਤੋਂ ਲਗਾਉਂਦੇ ਆ ਰਹੇ ਨੇਗੇ, ਤੇ ਇੰਨੀ ਤਕੜੀ ਕੰਪਨੀ ਨੂੰ ਪਿੱਛੇ ਛੱਡਣਾ ਬਹੁਤ ਜ਼ਿਆਦਾ ਮੁਸ਼ਕਿਲ ਹੈਗਾ ਗਾ। ਤੇ ਇੱਕਦਮ ਇਹਨਾਂ ਨੂੰ ਰਾਤੋਂ ਰਾਤ ਇਹਨੂੰ ਆਪਾਂ ਕੋਈ ਵੀ ਨਵੀਂ ਕੰਪਨੀ ਰਿਪਲੇਸ ਨਹੀਂ ਕਰ ਸਕਦੀ ਹੈਗੀ। ਤੇ ਇਸ ਤੋਂ ਇਲਾਵਾ ਲੋਕਾਂ ਨੂੰ ਆਦਤ ਪੈ ਚੁੱਕੀ ਹੁੰਦੀ ਹੈ। ਹੁਣ ਈਮੇਲ ਹੈਗਾ ਗਾ, ਆਪਾਂ ਮੇਨਲੀ ਜੀਮੇਲ ਦੇ ਉੱਪਰ ਆਪਾਂ ਕਰਦੇ ਹੈਗੇ ਆ, ਤੋਂ ਆਦਤ ਹੋ ਚੁੱਕੀ ਹੈਗੀ। ਅਗਰ ਤੁਸੀਂ ਕਿਸੇ ਹੋਰ ਛੋਟੀ ਮੋਟੀ ਕੰਪਨੀ ਦੇ ਨਾਲ ਆਪਣੀ ID ਵਗੈਰਾ ਬਣਾਓਗੇ ਤੇ ਉਹਨੂੰ ਰੈਗੂਲਰਲੀ ਯੂਜ਼ ਕਰੋਗੇ, ਤਾਂ ਜਿਨ੍ਹਾਂ ਦੇ ਨਾਲ ਤੁਸੀਂ ਯੂਜ਼ ਕਰ ਰਹੇ ਹੋ, ਹੋ ਸਕਦਾ ਵੀ ਉਹ ਜ਼ਿਆਦਾ ਇੰਟਰਸਟਿਡ ਨਾ ਹੋਣ, ਕਿਉਂਕਿ ਉਹਨਾਂ ਨੂੰ Google ਦੀ ਜੋ ਜੀਮੇਲ ਹੈਗੀ ਆ ਉਹ ਯੂਜ਼ ਕਰਨ ਦੀ ਪਹਿਲਾਂ ਤੋਂ ਹੀ ਆਦਤ ਪੈ ਚੁੱਕੀ ਹੈਗੀ। ਤੇ ਲਾਸਟ ਇਹਦਾ ਕਾਰਨ ਇਹ ਵੀ ਹੋ ਸਕਦਾ ਗਾ ਕਿ ਇੱਦਾਂ ਦੇ ਕੋਲ ਬੈਸਟ ਇੰਜੀਨੀਅਰ ਹੈਗੇ ਨੇਗੇ। ਹੁਣ ਅਗਰ ਕੋਈ 4 ਸਾਲ ਪੁਰਾਣੀ ਕੰਪਨੀ ਕੰਪੀਟੀਸ਼ਨ ਦੇਣਾ ਚਾਹੁੰਦੀ ਹੈਗੀ, ਤਾਂ ਉਹ 2-2 ਲੱਖ ਡਾਲਰ, 3-3 ਲੱਖ ਡਾਲਰ ਦੀ ਜੋ ਤਨਖਾਹ ਹੁੰਦੀ ਹੈਗੀ ਆ, ਸਾਲ ਦਾ ਪੈਕੇਜ ਹੋ ਗਿਆ ਜਿਵੇਂ, ਤਾਂ ਉਹ ਨਹੀਂ ਦੇ ਪਾ ਰਹੀ ਹੈਗੀ ਤੇ ਦੇ ਵੀ ਨਹੀਂ ਸਕਦੀ ਹੈਗੀ। ਪਰ Google ਹੈਗਾ ਗਾ, ਸਭ ਤੋਂ ਜ਼ਿਆਦਾ ਪੈਸੇ ਦਿੰਦਾ ਹੈਗਾ। ਅਗਰ ਇਹਨਾਂ ਨੂੰ ਕੋਈ ਟੈਲੈਂਟਡ ਬੰਦਾ ਇੰਡੀਆ ਦੇ ਵਿੱਚ ਮਿਲਦਾ, ਉੱਥੋਂ ਚੱਕ ਲੈਂਦੇ ਨੇ, ਪਾਕਿਸਤਾਨ ਦੇ ਵਿੱਚ ਮਿਲਦਾ ਗਾ, ਉਹਨੂੰ ਆਫਰ ਕਰਕੇ ਚੱਕ ਲੈਂਦੇ ਨੇ। ਤਕੜੇ ਤਕੜੇ ਇੰਜੀਨੀਅਰ ਯੂਰਪ ਤੋਂ ਆਉਂਦੇ ਨੇਗੇ, ਤਾਂ ਹਰੇਕ ਚੀਜ਼ ਇਹ ਪੈਸੇ ਨਾਲ ਖਰੀਦ ਲੈਂਦੇ ਨੇਗੇ। ਤਾਂ ਇਸ ਕਰਕੇ ਹੀ ਇਹਦਾ ਕੋਈ ਹੁਣ ਇਹਨੂੰ ਕੰਪੀਟੀਸ਼ਨ ਨਹੀਂ ਦੇ ਪਾ ਰਿਹਾ ਹੈਗਾ, ਕਿਉਂਕਿ ਬੈਸਟ ਜੋ ਲੋਕ ਹੈਗੇ ਨੇਗੇ ਉਹ ਨਵੀਆਂ ਤੇ ਛੋਟੀਆਂ ਕੰਪਨੀਆਂ ਵਿੱਚ ਜਾਣ ਨਾਲੋਂ ਵੈਲ ਐਸਟੈਬਲਿਸ਼ਡ ਜਿਵੇਂ ਕਿ Google ਹੈਗੀ ਆ, ਉੱਥੇ ਜਾਣਾ ਜ਼ਿਆਦਾ ਪਸੰਦ ਕਰਦੇ ਨੇ। ਤੇ ਇਸ ਤੋਂ ਇਲਾਵਾ ਉਹਨਾਂ ਨੂੰ ਪ੍ਰਾਊਡ ਫੀਲਿੰਗ ਵੀ ਹੁੰਦੀ ਹੈ ਜਦੋਂ ਕਿਸੇ ਨੂੰ ਦੱਸਦੇ ਨੇ ਕਿ ਅਸੀਂ Google ਦੇ ਵਿੱਚ ਕੰਮ ਕਰਦੇ ਹੈਗੇ ਹਾਂ।